ਹਰਨਾ ਥੋੜਾ ਜਿਹਾ ਪੈਰ ਸੰਭਲ ਕੇ ਚੱਲਣਾ ਚਾਹੀਦਾ ਸੀ, ਪਰ ਕਿਸੇ ਦੇ ਮਗਰ ਲਾ ਕੇ ਖਰਚਾ ਨਹੀਂ ਇੰਨਾ ਕਰਨਾ ਚਾਹੀਦਾ। ਧੀ ਧਿਆਣੀ ਦੇ ਇਹੋ ਜਿਹੇ ਕੰਮ ਦੇ ਮਗਰ, ਠੀਕ ਨਹੀਂ? ਜੇ ਕਿਤੇ ਚੁੰਨੀ ਚੜਾ ਕਰ ਲੈਂਦੇ ਤੇ ਅਸੀਂ ਵੀ ਬਚੇ ਰਹਿਣਾ ਸੀ ਤੇ ਉਹਨਾਂ ਨੇ ਬਚੇ ਰਹਿਣਾ ਸੀ।
ਇਹ ਤਾਂ ਗੱਲ ਤੇਰੀ ਠੀਕ ਵਾ।
ਪੁੱਤ ਤਾਂ ਹੀ ਵਿਆਹੀਦੇ ਆ ਵੀ ਬਹਿ ਕੇ ਮੰਜੇ ਤੇ ਰੋਟੀ ਖਾਵਾਂਗੇ। ਕਿਤੇ ਮੈਨੂੰ ਵੀ ਬਹਿ ਕੇ ਰੋਟੀ ਖਾ ਲੈਣ ਦੋ, ਕਿਵੇਂ ਤੁਹਾਨੂੰ ਹੀ ਪਕਾ ਕੇ ਖਵਾ ਲੈਣੀਆਂ ਵਾ।
ਮੈਂ ਮੁੰਡਾ ਵਿਆਹ ਕੇ ਤੇਰੀ ਰੋਟੀ ਥੋੜੀ ਬੰਦ ਕਰਤੀ ਆ, ਤੂੰ ਤਾਂ ਅੱਗੋਂ ਹੋਰ ਹੀ ਡੈ ਪਈਆਂ ਗੱਲਾਂ ਕਰਨ।
ਚੁੱਪ ਕਰੋ, ਨੌ ਧੀ ਆਈ ਆ, ਬਹੁਤਾ ਰੌਲਾ ਨਹੀਂ ਪਾਈਦਾ।
ਚਲੋ ਜੀ, ਸੇਵੀਆਂ ਬਣ ਗਈਆਂ। ਮੰਮੀ ਕਹਿੰਦੇ ਸੀ ਡੈਡੀ ਨੂੰ ਸੇਵੀਆਂ ਬੜੀਆਂ ਪਸੰਦ ਹੈ। ਚੱਲ ਇੰਨਾ ਸ਼ੁਕਰ ਹੈ ਕਿ ਮੈਂ ਬਣਾਈਆਂ ਸੀ ਪਹਿਲੇ ਤੇ ਮੈਂ ਬਣਾ ਲਈਆਂ ਹੁਣ। ਚੱਲ ਬਣ ਗਈਆਂ ਹੁਣ ਨਾ ਮੰਮੀ ਹੁਣੀ ਮੈਨੂੰ ਲੱਗਦਾ ਲੋਬੀ 'ਚ ਹੀ ਬੈਠੇ।
ਬੀਜੀ ਬੈਠੇ ਜੇ?
ਹਾਂ ਪੁੱਤ, ਬੈਠੀ ਆ, ਤੂੰ ਸੁਣਾ।
ਸੁਣਾਉਣਾ ਸੁਣਾ ਬੀਬੀ ਕੀ ਆ ਵੀ ਮੈਂ ਗਿਆ ਸੀ ਆੜਤੀ ਵਾਲਾ ਹਿਸਾਬ ਕਰਾਉਣਾ।
ਹੂੰ। ਅੱਛਾ।
ਤੇ ਉਹ ਵਿਆਹ ਤੇ ਜਿਹੜਾ ਖਰਚ ਵਾ ਤੇ ਲੋੜ ਤੋਂ ਵੱਧ ਹੋ ਗਿਆ ਵਾ।
ਹੂੰ।
ਤੁਸੀਂ ਉਦੋਂ ਆਂਦੇ ਆ ਵੀ ਚਾਹੀਦਾ, ਆ ਵੀ ਚਾਹੀਦਾ ਵਾ, ਤੇ ਪੈਸੇ ਉੱਥੋਂ ਫੜੀ ਆਏ ਆ ਤੇ ਖਰਚ ਕਰੀ ਗਏ ਆ, ਕਰੀ ਗਏ ਆ, ਕਰੀ ਗਏ ਆ। ਤੇ ਹੁਣ ਜਦੋਂ ਹਿਸਾਬ ਜਾ ਕੇ ਕੀਤਾ ਵਾ ਤੇ ਉਹਦੇ ਫਸਲ ਨੂੰ ਕਹੀਏ ਸੇ ਪੈਸੇ ਜ਼ਿਆਦੇ ਵੱਧ ਗਏ ਆ, ਤੇ ਉਹ ਮੇਰੇ ਹਿਸਾਬ ਨਾਲ ਮੇਰੇ ਉਤਰਾ ਦੋ ਸਾਲ ਬੀਬੀ ਪੈਰ ਨਹੀਂ ਲੱਗਣੇ ਤੇ।
ਅੱਛਾ। ਹੁਣ ਫਿਰ ਕਿੱਦਾਂ ਕਰਨਾ, ਹੁਣ ਕੀ ਬਣੂ ਫਿਰ?
ਹੈਂ?
ਹੁਣ ਫਿਰ ਕੀ ਬਣੂ, ਉਹ ਵੀ ਕਰਨਾ ਹੀ ਪੈਣਾ ਸੀ ਪੁੱਤ। ਕੀ ਕਰੇ ਹੁਣ, ਜਦੋਂ ਵੱਡਿਆਂ ਨਾਲ ਮੱਥਾ ਲਾ ਲਓ ਤੇ ਫਿਰ ਵੱਡੇ ਵੱਡੇ ਕੰਮ ਕਰਨੇ ਪੈਂਦੇ ਨੇ।
ਉਹ
ਨਾ ਕਰੋ ਤੇ ਅਗਲੇ ਤੈਨੂੰ ਪਤਾ ਹੀ ਆ ਫਿਰ ਮੂੰਹ ਅੱਡੇ ਹੁੰਦੇ ਉਹਨਾਂ ਨੇ।
ਉਹ ਚਲੋ ਉਹ ਤੇ ਜੋ ਹੋਇਆ ਠੀਕ ਹੋਇਆ ਵਾ, ਪਰ ਹੁਣ ਦੱਸਾਂ ਗੱਲ ਕੀ ਸੀ।
ਹੂੰ।
ਹਰਨਾ ਥੋੜਾ ਜਿਹਾ ਪੈਰ ਸੰਭਲ ਕੇ ਚੱਲਣਾ ਚਾਹੀਦਾ ਸੀ, ਪਰ ਕਿਸੇ ਦੇ ਮਗਰ ਲਾ ਕੇ ਖਰਚਾ ਨਹੀਂ ਇੰਨਾ ਕਰਨਾ ਚਾਹੀਦਾ। ਧੀ ਧਿਆਣੀ ਦੇ ਇਹੋ ਜਿਹੇ ਕੰਮ ਦੇ ਮਗਰ, ਠੀਕ ਨਹੀਂ? ਜੇ ਕਿਤੇ ਚੁੰਨੀ ਚੜਾ ਕਰ ਲੈਂਦੇ ਤੇ ਅਸੀਂ ਵੀ ਬਚੇ ਰਹਿਣਾ ਸੀ ਤੇ ਉਹਨਾਂ ਨੇ ਬਚੇ ਰਹਿਣਾ ਸੀ।
ਇਹ ਤਾਂ ਗੱਲ ਤੇਰੀ ਠੀਕ ਵਾ, ਪਰ ਹੁਣ ਕਰੇ ਕੀ ਬੰਦਾ।
ਤੇ ਬੀਬੀ ਤੂੰ ਵੀ ਉਦੋਂ ਆਂਦੀ ਵੀ ਨਹੀਂ ਵਿਆਹ ਚੰਗਾ ਕਰਨਾ ਵਾ, ਪਰ ਇਹ ਆ ਵੀ ਚੰਗੇ ਕਰਦੇ ਕਰਦੇ ਆਪ ਖੂਹ 'ਚ ਪੈਣ ਵਾਲੀ ਗੱਲ ਹੁੰਦੀ ਆ।
ਮੈਂ ਤੇ ਆਖਿਆ ਚਲੋ ਆਖਣਾ ਇੱਕੋ ਇੱਕ ਕੁੜੀ ਆ ਤੇ ਕੀ ਇਹਨਾਂ ਨੇ ਕੰਨੋਂ ਫੜ ਕੇ ਤੇ ਕੱਢ ਦਿੱਤੀ ਆ ਚੁੰਨੀ ਚੜਾ ਕਰਕੇ, ਤੇ ਚਲੋ ਧੀ ਭੈਣ ਨੂੰ ਦੇਣਾ ਹੀ ਚਾਹੀਦਾ, ਟਾਈਮ ਨਹੀਂ ਦਿੱਤਾ ਜਾਂਦਾ ਵਾ।
ਉਹ ਲੋਕਾਂ ਦੇ ਤੇ ਬੀਬੀ ਰਿਸ਼ਤੇਦਾਰ ਵੀ ਚੰਗੇ ਹੁੰਦੇ ਆ, ਸਾਨੂੰ ਕੋਈ ਸਲਾਹ ਦੇਣ ਵਾਲਾ ਨਹੀਂ ਘਰ ਆਇਆ ਤੇ ਹੈਂ, ਨਹੀਂ ਤਾਂ ਲੋਕੀ ਵੀਹ ਗੱਲਾਂ ਦੱਸਦੇ ਆ ਵੀ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ।
ਤੇ ਹੁਣ ਇਸ ਗੱਲ ਦਾ ਕੀ ਪਤਾ ਸੀ।
ਉਹ ਸਾਨੂੰ ਜਿਸ ਤਰ੍ਹਾਂ ਕੋਈ ਕਹੀ ਗਏ ਅਸੀਂ ਉਸ ਤਰ੍ਹਾਂ ਹੀ ਕਰੀ ਗਏ ਆ ਵੀ ਚੱਲ ਯਾਰ ਕੋਈ ਗੱਲ ਨਹੀਂ ਯਾਰ, ਕਿਸੇ ਗੱਲੋਂ ਨਾ ਕਿਤੇ ਬੇਇੱਜ਼ਤੀ ਨਾ ਕਿਤੇ ਸਾਡੀ ਹੋ ਜੇ।
ਆਹੋ ਫਿਰ ਰਹਿ ਨਾ ਜਾਏ।
ਹੈਂ?
ਇਹੋ ਇਹੋ ਸੋਚੀਦਾ ਨਾ ਪੁੱਤ ਵੀ ਆਖਣਾ ਵਾ ਆਹ ਨੀ ਕੀਤਾ, ਉਹ ਨੀ ਕੀਤਾ, ਹੁਣ ਵੱਡਿਆਂ ਨਾਲ।
ਤੇ ਪਰ ਇਹ ਆ ਨਾ ਹੁਣ ਇੱਧਰ ਦੋ ਸਾਲ ਪੈਸੇ ਪੈਰ ਨਹੀਂ ਲੱਗਣੇ ਸਾਡੇ। ਬੰਦਾ ਕੀ ਕਰੂਗਾ, ਮੁੰਡਾ ਵੀ ਚੰਗੇ ਸਕੂਲੇ ਪਾਇਆ ਵਾ, ਮੈਨੂੰ ਤਾਂ ਉਹਦੀ ਫੀਸ ਦਾ ਫਿਕਰ ਵਾ ਵੀ ਚਲੋ ਆਪ ਤੇ ਬੰਦਾ ਲੂਣ ਤੇਲ ਨਾਲ ਖਾ ਰਹਿੰਦਾ, ਤੇ ਨਿਆਣੇ ਦਾ ਕੀ ਕਰਾਂਗੇ ਫਿਰ?
ਹੁਣ ਫਿਰ ਕਰਨਾ ਹੀ ਪੈਣਾ ਪੁੱਤ, ਆਟਾ ਦਲੀਆ ਕੁਛ ਨਾ ਕੁਛ ਤੇ ਕਰਨਾ ਹੀ ਕਰਨਾ ਹੀ ਪੈਣਾ ਕੁਛ ਨਾ ਕੁਛ, ਹੌਲੀ ਨਾਲ ਹੱਥ ਦੱਬ ਕੇ ਕੱਢ ਕੱਢ ਲਾਂਗੇ ਟਾਈਮ, ਹੋਰ ਕੀ ਕਰਨਾ ਫਿਰ ਹੁਣ।
ਹੈਂ? ਇਹ ਆ ਵੀ ਚਲੋ ਪ੍ਰਮਾਤਮਾ ਨੂੰ ਤੰਦਰੁਸਤੀ ਰੱਖੇ।
ਪਤਾ ਕੀ ਗੱਲ ਆ, ਤੇਰੇ ਸਾਹਮਣੇ ਕੁੜੀ ਨੂੰ ਵੇਖ ਨਹੀਂ ਸਿਖਾਉਂਦੀ ਇੱਥੇ। ਇੱਥੇ ਚੰਗਾ ਸਮਝਦੀ ਉਹਨੂੰ ਵੀ ਮੇਰੀ ਨਨਾਣ ਆ।
ਇੱਥੇ ਨਹੀਂ ਹੁਣ ਵੇਖ ਸਿਖਾਉਂਦੀ ਤੇ ਹੁਣ ਤੇ ਉਹ ਆਪਣੇ ਘਰ ਚੰਗੇ ਘਰ ਚਲੀ ਗਈ ਆ। ਹੁਣ ਇਹਨੂੰ ਓਦਾਂ ਦੁੱਖ ਆਉਂਦਾ ਵਾ ਵੀ ਉਹ ਚੰਗੇ ਘਰ ਚਲੀ ਗਈ, ਤਗੜੇ ਘਰ ਚਲੀ ਗਈ ਆ ਹੁਣ।
ਹੁਣ ਮੇਰੀ ਬੀਬੀ ਗੱਲ ਸੁਣ ਲਾ, ਹੁਣ ਆਪਣੇ ਘਰ ਕਲੇਸ਼ ਪਾਵਾਂਗੇ ਨਾ ਤੇ ਚੰਗੇ ਨੀਗਾ ਲੱਗਦਾ।
ਹਾਂ
ਹੁਣ ਜੇ ਕੋਈ ਮਾੜੀ ਮੋਟੀ ਗੱਲ ਹੋਊਗੀ ਨਾ, ਹੁਣ ਕਿਤੇ ਨਾ ਕਿਤੇ ਗਲਤ ਬੀਬੀ ਅਸੀਂ ਵੀ ਹੈਗੇ ਆ ਸਾਰਾ ਟੱਬਰ, ਤੇ ਚੁੱਪ ਕਰਕੇ ਹੁਣ ਨਾ ਤਾਨੇ ਮਿਹਣੇ ਨਾ ਇੱਕ ਦੂਜੇ ਨੂੰ ਮਾਰੀਏ ਤੇ ਆਪਣਾ ਟਾਈਮ ਕੱਢ ਲਈਏ ਹੈਂ।
ਹੂੰ ਨਹੀਂ ਉਹ ਤੇ ਤਾਨੇ ਮਿਹਣੇ ਕੀ ਅਸੀਂ ਹੁਣ ਉਹਨੂੰ ਮਾਰਨੇ ਆ।
ਆਹੋ, ਤੇ ਹੁਣ ਕੋਈ ਗੱਲ ਨਹੀਂ ਕਿ ਹੁਣ ਨਾ ਤੂੰ ਆਪਣਾ ਕੋਈ ਬੀਬੀ ਵਧਾ ਘਟਾ ਨਾ ਲਈ ਕੋਈ ਸੋਚ ਕੇ, ਕੋਈ ਗੱਲ ਨਹੀਂ ਕਿ ਜੇ ਮਹਾਰਾਜ ਨੇ ਹੁਣ ਸਿਰ ਤੇ ਸਾਡੇ ਪੈਸੇ ਨਿਕਲ ਆਏ ਆ ਤੇ ਕੋਈ ਨਹੀਂ ਆ ਅਰਕਾਂ ਨਿਕਲੇ ਅਗਲੇ ਲੱਗ ਜਾਣਗੇ, ਹੋਰ ਕੀ ਆ ਫਿਰ ਹੈਂ।
ਕੋਈ ਗੱਲ ਨੀ, ਮਹਾਰਾਜ ਨੇ ਬੜਾ ਕੁਛ ਦੇਣਾ ਵਾ, ਫਸਲ ਚ ਬਰਕਤ ਪਾ ਦੇਣੀ ਆ, ਤੂੰ ਫਿਕਰ ਨਾ ਕਰ।
ਆਹੋ,
ਧੀਆਂ ਨੂੰ ਦਿੱਤਾ ਵਿਰਥਾ ਨੀ ਜਾਂਦਾ ਹੁੰਦਾ, ਰੱਬ ਦਿੰਦਾ ਵਾ ਦੂਣਾ।
ਉਹ ਚਲੋ ਇਹ ਤੇ ਹੁਣ ਪ੍ਰਮਾਤਮਾ ਦੇ ਗਾੜੀ ਹੱਥ ਜੋੜਨੇ ਪੈਣੇ ਸੱਚਿਆ ਪਾਤਸ਼ਾਹ, ਚਲੋ ਜਿਹੜਾ ਟਾਈਮ ਆ ਵੀ ਕੋਈ ਅਵੀ ਨਬੀ ਨਾ ਪਵੇ ਤੇ ਪੈਸੇ ਤੇ ਕੋਈ ਗੱਲ ਹੀ ਨੀ ਗੀ।
ਉਹ ਜਾਣ ਕੇ ਜ- ਹਾਂ ਬਸ ਬਸ ਤੰਦਰੁਸਤੀ ਰੱਬ ਦਏ, ਬਾਕੀ ਉਹਨੇ ਤੇ ਲੜਾਈ ਪਾਉਣੀ ਹੀ ਪਾਉਣੀ ਆ ਭਰਾਵਾ, ਤੂੰ ਜਾਣ ਹੀ ਦੇ ਗੱਲ, ਹੁਣ ਚੁੱਪ ਹੀ ਭਲੀ ਆ।
ਆਹ ਤੰਦਰੁਸਤੀ ਬਖਸ਼ੇ। ਚੱਲ ਕੋਈ ਨੀ, ਤੂੰ ਬਹਿ ਬੀਬੀ, ਕੋਈ ਗੱਲ ਨੀ ਹੈ। ਆਹੋ ਬਹਿ, ਮੈਂ ਦੇਖਾਂ ਕੀ ਹਿਸਾਬ ਕਿਤਾਬ ਆ।
ਇਹਨੇ ਤਾਂ ਹੁਣ ਪਾਉਣੀ ਆ ਲੜਾਈ, ਇਹਦੇ ਤੇ ਗੱਲ ਹੱਥ ਆ ਗਈ ਆ ਵੀ ਸਗੋਂ ਖਰਚਾ ਹੁਣ ਬਹੁਤਾ ਹੋ ਗਿਆ, ਫਲਾਣ ਹੋ ਗਿਆ, ਢੀਂਗ ਹੋ ਗਿਆ। ਚਲੋ ਕੋਈ ਗੱਲ ਨਹੀਂ, ਚੁੱਪ ਕਰਕੇ ਟਾਈਮ ਕੱਢ ਲਾਂਗੇ ਆਪਣਾ, ਹੋਰ ਕੀ ਕਰਨਾ। ਹੁਣ ਧੀ ਨੂੰ ਤਾਂ ਦੇਣਾ ਹੀ ਸੀ, ਧੀ ਧੀ ਨੂੰ ਕਿਸ ਤਰ੍ਹਾਂ ਨਾ ਮੈਂ ਦਿੰਦੀ। ਇਹਦੇ ਇਰਾਦੇ ਚ ਆ ਵੀ ਜਿੱਦਾਂ ਦੀ ਮੈਂ ਕੁਛ ਨੀ ਲੈ ਕੇ ਆਈ ਤੇ ਏਦਾਂ ਹੀ ਇਹ ਕਰਦੇ, ਏਦਾਂ ਕਰਦੇ, ਅਸੀਂ ਕਿਉਂ ਕਰੀਏ ਏਦਾਂ? ਆਪੇ ਸਭ ਕੁ ਰੱਬ ਦਊਗਾ, ਕੋਈ ਗੱਲ ਨੀ, ਇਹਦੇ ਮਗਰ ਨੀ ਲੱਗਣਾ ਅਸੀਂ। ਇਹ ਲੜੇਗੀ ਤੇ ਤਾਂ ਹੀ ਹੋਣਾ, ਚੁੱਪ ਕਰਾਂਗੇ, ਕੋਈ ਟਾਈਮ ਕੱਢ ਲਾਂਗੇ।
ਚਲੋ ਸੇਵੀਆਂ ਬਣ ਗਈਆਂ। ਮੰਮੀ ਕਹਿੰਦੇ ਸੀ ਡੈਡੀ ਨੂੰ ਸੇਵੀਆਂ ਬੜੀਆਂ ਪਸੰਦ ਹੈ। ਚੱਲ ਇੰਨਾ ਸ਼ੁਕਰ ਹੈ ਕਿ ਮੈਂ ਬਣਾਈਆਂ ਸੀ ਪਹਿਲੇ ਤੇ ਮੈਂ ਬਣਾ ਲਈਆਂ ਹੁਣ। ਚੱਲ ਬਣ ਗਈਆਂ ਹੁਣ ਨਾ। ਮੰਮੀ ਹੁਣੀ ਮੈਨੂੰ ਲੱਗਦਾ ਲੋਬੀ 'ਚ ਹੀ ਬੈਠੇ ਨੇ, ਤੇ ਮੰਮੀ ਹੁਣਾਂ ਨੂੰ ਦਿੰਨੀ ਆ। ਪਰ ਨਾ ਮੈਨੂੰ ਇੱਕ ਗੱਲ ਦੀ ਨਾ ਟੈਨਸ਼ਨ ਵੀ ਹੁੰਦੀ ਹੈ ਕਿ ਪਤਾ ਨਹੀਂ ਉਹਨਾਂ ਨੂੰ ਸਵਾਦ ਲੱਗਦੀਆਂ ਕਿ ਨਹੀਂ। ਪਹਿਲੀ ਵਾਰ ਆ ਨਾ, ਪਹਿਲੀ ਵਾਰ ਡਰ ਤੇ ਲੱਗਦਾ ਹੀ ਹੈ ਮਾੜਾ ਮੋਟਾ। ਚੱਲ ਕੋਈ ਨਹੀਂ, ਦਿੰਨੀ ਆ, ਫੇਰ ਦੇਖਦੀ ਹਾਂ। ਇੱਦਾਂ ਕਰਦੀ ਹਾਂ, ਸਰਵ ਕਰਦੀ ਹਾਂ। ਮੰਮੀ ਉਹਨਾਂ ਨੇ ਕਿਹਾ ਤੇ ਸੀ ਨਾ। ਸ਼ਕਲ ਤੇ ਬੜੀ ਵਧੀਆ ਹੈ। ਬਾਕੀ ਚਲੋ ਕਰਨਾ ਹੀ ਨਹੀਂ ਲੱਗਦਾ ਘਰ। ਚੱਲ ਕਰਨ ਆਊਗਾ ਨਾ, ਫੇਰ ਦੇ ਦਾਂਗੀ ਉਹਨੂੰ। ਇਹ ਵੀ ਬਾਹਰ ਹੀ ਬੈਠੀ, ਮੈਨੂੰ ਲੱਗਦਾ ਇਹਨਾਂ ਨੂੰ ਆਵਾਜ਼ ਮਾਰ ਲੈਣੀ।
ਰਮਨ, ਰਸੋਈ ਚੋਂ ਸਮੈਲ ਬੜੀ ਆਉਂਦੀ ਆ, ਕੀ ਬਣਾਉਂਦੇ ਜੱਜ?
ਬਣਾਉਣਾ ਕੀ ਆ, ਤੁਹਾਡੀ ਨੌ ਰਾਣੀ ਨੂੰ ਨਾ ਕੰਮੇ ਲਾਇਆ ਵਾ ਅੱਜ, ਤੁਹਾਡੇ ਵਾਸਤੇ ਸੇਵੀਆਂ ਬਣਾਉਣ ਡਈ ਆ। ਮੈਂ ਕਿਹਾ ਤੇਰੇ ਡੈਡੀ ਨੂੰ ਬੜੀਆਂ ਪਸੰਦ ਵਾ, ਹੋਰ ਕੀ ਬਣਾਉਣਾ ਵਾ, ਸੇਵੀਆਂ ਹੀ ਬਣਾ ਲਿਆ, ਉਹਦੀ ਸਮੈਲ ਆਉਣ ਡਈ ਜੀ।
ਓਏ ਉਹ ਤੇ ਗੱਲ ਤੇਰੀ ਠੀਕ ਆ, ਪਰ ਸਗਨ ਵਿਹਾਰ ਤੇ ਲੋਕੀ ਕੜਾਹ ਬਣਾਉਂਦੇ ਹੁੰਦੇ ਆ।
ਕੜਾਹ ਫੇਰ ਤੁਸੀਂ ਕਹਿਣਾ ਸੀ ਇਹਦੇ ਵਿੱਚ ਘਿਓ ਜ਼ਿਆਦਾ ਵਾ, ਮੈਨੂੰ ਪਚਣਾ ਨਹੀਂਗਾ, ਮੇਰਾ ਬੀਪੀ ਵੱਧ ਜਾਣਾ ਵਾ, ਤਾਂ ਕਰਕੇ ਉਹਨੂੰ ਮੈਂ ਕਿਹਾ ਵੀ ਸੇਵੀਆਂ ਹੀ ਬਣਾ ਲਾ ਤੂੰ।
ਉਹ ਚੱਲ ਆ ਵਧੀਆ ਕੀਤਾ ਈ ਉਹ।
ਮਿੱਠਾ ਹੀ ਬਣਾਉਣਾ ਵਾ, ਭਾਵੇਂ ਕੜਾਹ ਬਣਾ ਲਓ ਤੇ ਭਾਵੇਂ ਸੇਵੀਆਂ ਬਣਾ ਲਓ।
ਉਹਨੂੰ ਵਿਚਾਰੀ ਨੂੰ ਪੁੱਛ ਤੇ ਲੈਣਾ ਸੀ ਤੇ ਤੈਨੂੰ ਬਣਾਉਣੀਆਂ ਆਉਂਦੀਆਂ, ਥੋੜਾ ਬਹੁਤਾ ਦੱਸ ਵੀ ਦੇਈਦਾ ਹੁੰਦਾ ਵਾ।
ਉਹ ਆਂਦੀ ਮੈਂ ਬਣਾ ਲੈਂਦੀ ਹੁੰਦੀ ਆ, ਸਮਾਨ ਉਹਨੂੰ ਮੈਂ ਦੇ ਆਈ ਸੀ। ਆਹ ਸਮੈਲ ਤਾਂ ਹੀ ਆਉਂਦੀ ਬਣ ਗਈਆਂ ਵਾ ਤੇ।
ਅਜੇ ਨਵਾਂ ਨਵਾਂ ਕੰਮ ਵਾ, ਨਹੀਂ ਭੇਤ ਆਉਂਦਾ।
ਉਹ ਕੋਈ ਗੱਲ ਨੀ, ਉਹਨੂੰ ਮੈਂ ਸਮਝਾਇਆ ਸੀ ਵੀ ਜਿੱਥੋਂ ਨਾ ਪਤਾ ਲੱਗੇ ਮੈਨੂੰ ਪੁੱਛ ਲਿਆ ਕਰ।
ਤੂੰ ਵੀ ਤੇ ਫਿਰ ਉਹ ਸੱਸਾਂ ਵਾਲੀ ਗੱਲ ਕਰਤੀ ਨਾ, ਮੈਨੂੰ ਪੁੱਛ ਲਈ, ਆਪ ਤੂੰ ਮੇਰੇ ਲਾਗੇ ਪਲੰਘ ਤੇ ਬਹਿ ਗਈ ਆ।
ਉਹ ਬਾਬਾ ਸਾਰਾ ਸਮਾਨ ਦੇ ਕੇ ਹੀ ਆਈ ਆ। ਨਾਲੇ ਨਾ ਮੈਨੂੰ ਠੇਕਾ ਵਾ ਕਿ ਸਾਰੀ ਉਮਰ ਮੈਂ ਹੀ ਕੰਮ ਕਰਨਾ ਵਾ। ਪੁੱਤ ਤਾਂ ਹੀ ਵਿਆਹੀਦੇ ਆ ਵੀ ਬਹਿ ਕੇ ਮੰਜੇ ਤੇ ਰੋਟੀ ਖਾਵਾਂਗੇ। ਕਿਤੇ ਮੈਨੂੰ ਵੀ ਬਹਿ ਕੇ ਰੋਟੀ ਖਾ ਲੈਣ ਦੋ, ਕਿ ਮੈਂ ਤੁਹਾਨੂੰ ਹੀ ਪਕਾ ਕੇ ਖਵਾ ਲੈਣੀਆਂ ਵਾ।
ਮੈਂ ਮੁੰਡਾ ਵਿਆਹ ਕੇ ਤੇਰੀ ਰੋਟੀ ਥੋੜੀ ਬੰਦ ਕਰਤੀ ਆ, ਤੂੰ ਤਾਂ ਅੱਗੋਂ ਹੋਰ ਹੀ ਡੈ ਪਈਆਂ ਗੱਲਾਂ ਕਰਨ।
ਚੁੱਪ ਕਰੋ, ਨੌ ਧੀ ਆਈ ਆ, ਬਹੁਤਾ ਰੌਲਾ ਨਹੀਂ ਪਾਈ ਜਾਂਦਾ।
ਲਖਬੀਰ ਪੁੱਤ, ਇਧਰ ਆ, ਗੱਲ ਸੁਣ ਮੇਰੀ।
ਹਾਂਜੀ ਡੈਡੀ ਜੀ।
ਜਿਹੜੇ ਤੈਨੂੰ ਮੈਂ ਕੰਮ ਭੇਜਿਆ ਸੀ ਉਹ ਕਰ ਆਇਆ ਵਾ?
ਹਾਂਜੀ ਹਾਂਜੀ, ਕੰਮ ਤੇ ਹੋ ਗਿਆ ਵਾ।
ਅੱਛਾ।
ਪੈਸੇ ਜਿਹੜੇ ਦੇਣ ਵਾਲੇ ਸੀ ਨਾ, ਦੇ ਆਇਆ ਸਾਰੇ, ਬਾਕੀ ਮੈਂ ਲਿਆ ਕੇ ਮੰਮੀ ਨੂੰ ਫੜਾ ਤੇ ਸੀ।
ਇਹਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਹਾਏ ਮੈਨੂੰ ਚੇਤਾ ਭੁੱਲ ਗਿਆ, ਹਵੇਲੀ ਵੱਲ ਚਲ ਗਈ ਹਾਂ, ਤਾਂ ਕਰਕੇ ਯਾਦ ਨਹੀਂ ਰਿਹਾ। ਫੜਾ ਤੇ ਹੀ ਇਹਨੇ ਲਿਆ ਕੇ ਪੈਸੇ।
ਹੁਣ ਅੱਡੇ ਤੇ ਕੋਈ ਰਹਿਤ ਨਹੀਂ ਗਿਆ?
ਨਹੀਂ ਨਹੀਂ, ਜਿਹੜੇ ਹੈਗੇ ਪੈਸੇ ਦੇਣ ਵਾਲੇ ਸਾਰੇ ਦੇ ਆਇਆ ਮੈਂ।
ਅੱਛਾ ਅੱਛਾ ਅੱਛਾ।
ਹਾਂਜੀ।
ਨਾਲੇ ਨਾ ਇੱਕ ਤੈਨੂੰ ਗੱਲ ਦੱਸਦੇ ਨਾ, ਮੈਡਮ ਤੇਰੀ ਨੂੰ ਡਾਇਆ ਸੇਵੀਆਂ ਬਣਾਉਣਾ।
ਅੱਛਾ।
ਮਾਂ ਤੇਰੀ ਨੇ ਚੌਂਕੇ ਚੜਾਤਾ ਈ ਉਹ।
ਚੱਲ ਵਧੀਆ ਆ ਗਏ, ਕੰਮ ਕਰਨਾ ਚਾਹੀਦਾ।
ਗਈ ਤੇ ਹੈਗੀ ਆ।
ਚਲੋ ਆਈ ਗਈਆਂ ਸੇਵੀਆਂ, ਖਾਓ।
ਲੈ ਦੱਸ, ਕਿਆ ਬਾਤ ਹੈ ਅੱਜ ਦੇ।
ਆਪਣੇ ਲਈ ਲੈਣੀਆਂ ਪੁੱਤ?
ਕੋਈ ਨੀ, ਤੁਸੀਂ ਖਾਓ, ਮੈਂ ਲਿਆਉਂਦੀ।
ਲਿਆ ਆਪਣੇ ਲਈ ਵੀ ਪਾ ਕੇ, ਸਾਡੇ ਲਾਗੇ ਬਹਿ ਕੇ ਖਾ ਤੂੰ। ਚਲੋ ਖਾਓ।
ਪਾ ਲਿਆ ਆਪ ਵੀ ਦੇ
ਲੈ ਲਖਬੀਰ।
ਫੜੋ, ਕਰੋ ਚੈੱਕ ਕਿੱਦਾਂ ਦੀਆਂ ਬਣੀਆਂ ਵਾ।
ਲੈ ਵੀ ਬੜੀਆਂ ਸਵਾਦ ਬਣਾਈਆਂ ਕੁੜੀ ਨੇ।
ਮੈਂ ਦੇਸੀ ਘਿਓ ਦੀਆਂ ਬਣੀਆਂ ਸੀਗੀਆਂ, ਕਿਆ ਬਾਤ ਹੈ।
ਨਹੀਂ ਸਵਾਦ ਵਾ।
ਮਿੱਠਾ ਵੀ ਬੜਾ ਵਧੀਆ ਪਿਆ ਵਾ, ਨਾ ਵੱਧ ਨਾ ਘੱਟ।
ਨਹੀਂ ਨਹੀਂ, ਬਹੁਤ ਸਵਾਦ।
ਆਹੋ ਤੂੰ ਤਾਂ ਕਹਿਣਾ ਹੀ ਆ।
ਤੇਰੀ ਘਰ ਦੀ ਜੂ ਆ ਤੇ ਸਵਾਦ ਬੜੀ।
ਆਹੋ, ਉਹਨੂੰ ਇਹ ਆ ਵੀ ਮੰਮੀ ਕੋਈ ਨੁਕਸ ਨਾ ਕਰ ਦੇਣ, ਤਾਂ ਕਰਕੇ ਅੱਗੇ ਬੰਦੇ ਉਹਨੇ ਵਲ ਲਿਆ ਮੈਨੂੰ।
ਓਏ ਆਹੋ, ਇਹ ਤਾਂ ਹੈ ਹੀ ਆ।
ਚਲੋ ਸਾਥ ਦੇਣਾ ਹੀ ਪੈਂਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ।
ਨਾਲੇ ਨਹੀਂ, ਜਦੋਂ ਵਧੀਆ ਵਧੀਆ ਬਣੀਆਂ ਵਾ ਤੇ ਫਿਰ ਤਾਂ ਕਹਿਣਾ ਹੀ ਪੈਂਦਾ ਵਾ।
ਚਲੋ ਠੀਕ।
ਜੇ ਕੋਈ ਹੈ ਨੁਕਸ ਬਿੱਲੀ ਕੱਢਣ ਵਾਲੀ ਤਾਂ ਤੁਸੀਂ ਕਹਿ ਸਕਦੇ ਕੋਈ, ਤੁਹਾਡਾ ਹੱਕ ਬਣਦਾ ਕਹਿਣਾ।
ਨਹੀਂ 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 ਨਹੀਂ, ਸਵਾਦ ਹੀ ਬੜੀ ਆ।
ਮੰਮੀ ਜੀ, ਕਿੱਦਾਂ ਬਣੀਆਂ? ਠੀਕ ਬਣੀਆਂ?
ਬਹੁਤ ਸਵਾਦ ਪੁੱਤ।
ਠੀਕ ਹੈ, ਮਿੱਠਾ ਠੀਕ ਹੈ, ਮੈਂ ਨਾ ਘੱਟ ਹੀ ਮੈਂ ਰੱਖਿਆ ਸੀ ਕਿਉਂਕਿ ਆਪਾਂ ਘੱਟ ਖਾਂਦੇ ਆ।
ਨਹੀਂ ਨਹੀਂ, ਠੀਕ ਆ ਠੀਕ ਆ।
ਤੂੰ ਵੀ ਬੋਲ ਪਾ ਲਾਗੋਂ।
ਵਧੀਆ ਬਣ ਗਿਆ, ਵਧੀਆ ਬਣੀਆਂ।
ਲਖਬੀਰ, ਕੀ ਲੱਭਣ ਦੇ ਹੋ?
ਉਹ ਯਾਰ ਕਾਲਾ ਪਰਨਾ ਲੱਭਣ ਡਿਆ, ਲੱਭਣ ਨੀ ਡਿਆ ਕਿਤੇ ਮੈਨੂੰ।
ਉਹ ਤੇ ਮੈਂ ਨਾ ਧੋ ਕੇ ਅਲਮਾਰੀ 'ਚ ਰੱਖਿਆ ਸੀ।
ਅੱਛਾ ਯਾਰ, ਮੈਂ ਇੱਥੇ ਟੰਗ ਕੇ ਗਿਆ ਹਾਂ।
ਹਾਂਜੀ, ਪਤਾ ਕੀ ਆ, ਕਾਲਾ ਏ, ਘੱਟਾ ਮਿੱਟੀ ਪੈ ਜੇ ਤੇ ਫਿਰ ਉਹ ਨਾ ਸਹੀ ਨਹੀਂ ਲੱਗਦਾ। ਮੈਂ ਕਿਹਾ ਚੱਲ ਮੈਂ ਅਲਮਾਰੀ 'ਚ ਰੱਖ ਦਿੰਦੀ ਹਾਂ, ਜਦੋਂ ਉਹਨਾਂ ਨੂੰ ਚਾਹੀਦਾ ਹੋਏਗਾ ਮੈਂ ਦੇ ਦਾਂਗੀ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ, ਮੌਸਮ ਬੜਾ ਚੇਂਜ ਹੋਣ ਡਿਆ ਤੇ ਗਲਾ ਬੜਾ ਖਰਾਬ ਹੋਇਆ।
ਚਲ ਠੀਕ ਆ, ਕੋਈ ਨੀ। ਜੀ ਗੱਲ ਸੁਣੋ, ਦਵਾਈ ਹੈਗੀ ਮਿਲੇਗੀ?
ਆਹੋ, ਦਵਾਈ ਮੰਮੀ ਨੂੰ ਪੁੱਛਦੀ ਸੀ ਕਦੋਂ ਹੋਣੀ ਦਵਾਈ, ਤੇ ਮੈਂ ਲਈ ਨੀ ਜਦੋਂ ਤੁਹਾਨੂੰ ਪਤਾ ਵਿਆਹ ਤੋਂ ਬਾਅਦ। ਤੇ ਕੋਈ ਨੀ, ਦਵਾਈ ਲਿਆਉਂਦੇ ਆ ਜਾ ਕੇ। ਤੇ ਮੇਰੀ ਸ- ਗੱਲ ਸੁਣੋ, ਕੱਲ ਸੇਵੀਆਂ ਕਿਵੇਂ ਲੱਗੀਆਂ ਸੀ ਦੁੱਧ ਵਾਲੀਆਂ?
ਵਧੀਆ ਬਣੀ ਹੈ।
ਮੈਨੂੰ ਨਾ ਪਹਿਲੇ ਮੈਂ ਨਾ ਹਲਵਾ ਬਣਾ ਘਰ ਸਿੱਖਿਆ ਸੀ ਵਿਆਹ ਤੋਂ ਨਾ ਥੋੜਾ ਦਿਨ ਪਹਿਲੇ ਵੀ ਮੈਂ ਹਲਵਾ ਬਣਾਉਂਦੀ ਰਹੀ ਰੋਜ਼ ਹੀ। ਮੰਮੀ ਮੈਨੂੰ ਕਹਿੰਦੇ ਤੂੰ ਨਾ ਸਿੱਖ ਲਾ, ਸਹੁਰਿਆਂ ਤੇ ਪਹਿਲੇ ਹਲਵਾ ਬਣਾਉਣਾ ਹੈ। ਉਹ ਤੇ ਇੱਥੇ ਪਹਿਲੇ ਸੇਵੀਆਂ ਬਣਾਉਣੀਆਂ।
ਅੱਛਾ ਅੱਛਾ।
ਮੰਮੀ ਮੈਨੂੰ ਕਹਿੰਦੇ ਤੇਰੇ ਡੈਡੀ ਨੂੰ ਨਾ ਹਲਵਾ ਨਹੀਂ ਪਸੰਦ ਸੀ, ਇੱਥੇ ਕੰਮ ਉਲਟਾ ਹੈਗਾ, ਤੇਰੇ ਡੈਡੀ ਨੂੰ ਨਾ ਸੇਵੀਆਂ ਪਸੰਦ ਆ ਤੇ ਤੂੰ ਸੇਵੀਆਂ ਬਣਾ।
ਤੇ ਇੱਥੇ ਕੰਮ ਉਲਟਾ ਹੋ ਗਿਆ।
ਮੰਮੀ ਨੇ ਦੱਸਤਾ ਸੀ ਤੇ ਮੈਂ ਓਦਾਂ ਬਣਾ ਲਈਆਂ ਸੀ। ਤੇ ਕਿਵੇਂ ਨਹੀਂ ਬਣਾਈਆਂ ਸੀ, ਪਰ ਇਹ ਸੀ ਕਿ ਵਿਆਹ ਤੋਂ ਕਾਫੀ ਟਾਈਮ ਪਹਿਲੇ ਬਣਾਈਆਂ ਸੀ।
ਬਣਾਉਣੇ ਨਹੀਂ ਪਹਿਲਾਂ ਨਹੀਂ ਬਣਾਉਣੀ ਆਉਂਦੀਆਂ?
ਮੈਂ ਹਲਵਾ ਹੀ ਬਣਾਉਂਦੀ ਰਹਿ ਗਈ ਤੇ ਇੱਥੇ ਆਣ ਕੇ ਸੇਵੀਆਂ ਬਣਾਉਣੀਆਂ ਪੈ ਗਈਆਂ।
ਚੱਲ ਠੀਕ ਆ, ਕੋਈ ਗੱਲ ਨਹੀਂ, ਚੱਲਦਾ ਵਾਧਾ ਘਾਟਾ, ਕੋਈ ਗੱਲ ਨੀ।
ਹਾਂਜੀ, ਤਾਂ ਫਿਰ ਚਲੋ ਕੋਈ ਨੀ, ਇੰਨਾ ਕੁ ਤਾਂ ਕੋਈ ਗੱਲ ਨੀ।
ਤੇ ਮੈਂ ਜਾਣਾ ਤਾਂ ਹੈਗਾ, ਤੇ ਮੈਂ ਲਿਆਂ ਦਵਾਈ ਫਿਰ ਕਿਹਦੇ ਨਾਲ ਜਾਣਾ ਵਾ?
ਕੋਈ ਨੀ, ਦਵਾਈ ਲਿਆਨੇ ਆ। ਨਾਲੇ ਨਾ ਮੰਮੀ ਦਾ ਫੋਨ ਆਇਆ ਸੀ ਪਿੰਡੋਂ ਤੇ ਕਹਿੰਦੇ ਸੀ ਮਿਲ ਜਾ ਆਣ ਕੇ।
ਹੂੰ।
ਤੁਹਾਡੇ ਸਾਹਮਣੇ ਕਿੰਨਾ ਹੀ ਟਾਈਮ ਹੋ ਗਿਆ ਮੰਮੀ ਨੂੰ ਮਿਲੇ ਨੀ। ਫਿਰ ਮੰਮੀ ਨਾ ਅੱਗੇ ਮੇਰੇ ਨਾਲ ਕਰਦੇ ਬੜਾ ਸੀ ਕਿ ਜਦੋਂ ਮੈਂ ਬਾਹਰ ਜਾਣਾ ਮੰਮੀ ਨੇ ਫੋਨ ਕਰਨਾ, ਕਦੋਂ ਆਉਣਾ, ਕਦੋਂ ਆਉਣਾ। ਫਿਰ ਤੁਹਾਨੂੰ ਪਤਾ ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ, ਤਾਂ ਕਰਕੇ ਹੁਣ ਨਾ ਉਹਨਾਂ ਦਾ ਜੀ ਜਿਹਾ ਨੀ ਲੱਗਣ ਡਿਆ।
ਹੂੰ ਹੂੰ।
ਤੇ ਮੈਂ ਕਹਿੰਦੀ ਸੀ ਮੰਮੀ ਕੋਈ ਗੱਲ ਨੀ, ਫੇਰਾ ਪਾ ਜਾਂਦੇ ਆ, ਏਡੀ ਕਿਹੜੀ ਗੱਲ ਆ। ਤੇ ਕਹਿ
ਤੇ ਤੂੰ ਏਦਾਂ ਕਰ ਹਾਂ ਵੀ ਫੋਨ ਕਰਕੇ ਤੂੰ ਟਾਈਮ ਲੈ ਲੈ ਉਹਨਾਂ ਤੋਂ, ਜਿੱਦਣ ਘਰੇ ਹੋਣਗੇ ਤੇ ਚੱਲ ਜਾਂਗੇ।
ਕੋਈ ਨੀ। ਮੰਮੀ ਮੈਨੂੰ ਕਹਿੰਦੇ ਸੀ ਦੋ ਦਿਨ ਰਾਤ ਵਾਸਤੇ, ਦੋ ਰਾਤਾਂ ਵਾਸਤੇ ਆਈ। ਮੈਂ ਕਿਹਾ ਮੰਮੀ ਲਖਬੀਰ ਨੇ ਨਾ ਕੰਮ ਤੇ ਜਾਣਾ ਹੁੰਦਾ, ਤੁਹਾਨੂੰ ਪਤਾ ਆਫਿਸ ਜਾਣਾ ਹੁੰਦਾ, ਕਚਹਿਰੀ ਜਾਣਾ ਹੁੰਦਾ, ਕਿੱਦਾਂ ਹਨਾ ਏਦਾਂ ਅਹ ਮੇਰਾ ਰਹਿਣਾ। ਤੇ ਕਹਿੰਦੇ ਸੀ ਕੋਈ ਨੀ, ਤੇਰੀ ਸੱਸ ਹੈਗੀ ਆ, ਰੋਟੀ ਪਾਣੀ ਤੇ ਮੁੰਡੇ ਨੂੰ ਬਣਾ ਕੇ ਦੇ ਹੀ ਸਕਦੀ ਹੈ। ਮੈਂ ਮੰਮੀ ਬੱਸ ਕਰਿਆ ਕਰੋ, ਸਾਰਾ ਕੁਛ ਹੁਣ ਸੱਸ ਹੀ ਕਰੂਗੀ ਤੇ ਮੈਂ ਕੀ ਕਰਨਾ।
ਪਰ ਨਹੀਂ, ਕੋਈ ਗੱਲ ਨਹੀਂ, ਚੱਲ ਇੱਕ ਅੱਧਾ ਰਾਤ ਚੱਲ ਜਾਂਗੇ ਫਿਰ ਵੀ।
ਹਾਂ ਕੋਈ ਨੀ, ਜਾਵਾਂਗੇ ਪਰ ਜਾ ਆਹੋ।
ਇੱਕ ਰਾਤ ਚੱਲ ਜਾਂਗੇ। ਮੇਰੀ ਗੱਲ ਸੁਣ, ਤੇਰੀ ਭਰਜਾਈ ਦਾ ਸੁਭਾਅ ਕਿੱਦਾਂ ਦਾ?
ਹਮ, ਉਹ ਥੋੜੀ ਰੁੱਖੀ ਆ।
ਹੂੰ।
ਆਹੋ ਚੱਲ, ਪਰ ਇਹ ਆ ਕਿ ਮੈਨੂੰ ਕੁਆਰੇ ਹੁੰਦੇ ਨੀ ਇੰਨਾ ਕੁਛ ਕਹਿੰਦੀ ਰਹੀ, ਕਹਿੰਦੀ ਰਹੀ, ਪਰ ਵੀਰ ਜੀ ਦਾ ਨਾ ਸੁਭਾਅ ਬੜਾ ਵਧੀਆ, ਉਹ ਮੈਨੂੰ ਨਾ ਟੋਕ ਦਿੰਦੇ ਰਹੇ, ਪਰ ਹੈ ਥੋੜੀ ਰੁੱਖੀ।
ਰੁੱਖੀ ਹੈ, ਤੂੰ ਟਾਈਮ ਕੱਢਣਾ ਕਿੱਦਾਂ ਵਾ? ਤੇ ਕਹਿਣ ਦੇ ਕਿ ਤੂੰ ਦੋ ਦਿਨ ਲਾ ਕੇ ਆਉਣੇ, ਦੋ ਦਿਨ ਨਿਕਲਣੇ ਕਿੱਦਾਂ?
ਉਹ ਨਹੀਂ, ਤੁਹਾਨੂੰ ਤੁਹਾਡੇ ਸਾਹਮਣੇ ਦੇਖਿਓ ਹਾਂ ਕਿਵੇਂ ਸਿਆਣੀ ਬਣਦੀ ਹੈ, ਕਿਵੇਂ ਸਾਰਾ ਕੁਛ ਕਰਦੀ ਹੈ। ਇਸ ਇਸ ਗੱਲੋਂ ਹੈਗੀ ਹੈ, ਮੂੰਹ ਤੇ ਕੁਛ ਹੋਰ ਤੇ ਪਿੱਠ ਪਿੱਛੇ ਕੁਛ ਹੋਰ, ਮਿੰਨੀ ਛੁਰੀ।
ਚੱਲ ਕੋਈ ਨਹੀਂ, ਤੂੰ ਏਦਾਂ ਕਰ ਵੀ ਫੋਨ ਕਰ ਲੈ ਫਿਰ ਮੰਮੀ ਨੂੰ।
ਕੋਈ ਨੀ, ਮੈਂ ਮੰਮੀ ਨੂੰ ਪੁੱਛ ਲੈਂਦੀ ਆ ਕਿ ਵੀਰ ਜੀ ਹੁਣੀ ਕਿੱਦਣ ਕੰਮ ਕਰ ਰਹੇ ਨੇ, ਤੁਹਾਨੂੰ ਪਤਾ ਕੰਮ ਕਾਰ ਕਰਦੇ ਉਹਦੇ ਵੀ ਚਲੇ ਜਾਂਦਾ ਹੈ ਹਨਾ ਕੰਮ ਤੇ। ਤੇ ਤਾਂ ਕਰਕੇ ਮੰਮੀ ਨੂੰ ਕਹੂੰਗੀ ਨਾ ਜਿੱਦਣ ਸਾਰੇ ਘਰ ਹੋਣਗੇ ਉਦਣ ਮੈਨੂੰ ਦੱਸਿਓ ਫਿਰ ਹਨਾ।
ਆ ਚੱਲ ਠੀਕ ਆ, ਜਾਵਾਂਗੇ ਫਿਰ, ਕੋਈ ਨੀ।
ਚਲੋ ਠੀਕ ਹੈ, ਤੇ ਫਿਰ ਮੈਂ ਹੁਣ ਤੁਹਾਨੂੰ ਚਾਹ ਪਾਣੀ ਬਣਾ ਦਾਂ?
ਕਰ ਲਾ ਤੂੰ ਫੋਨ ਕਰ ਲੈ, ਕੋਈ ਨੀ। ਨਹੀਂ, ਮੈਂ ਨਹੀਂ ਪੀਣਾ ਕੁਛ ਵੀ। ਤੂੰ ਪਹਿਲਾਂ ਫੋਨ ਕਰ ਲੈ ਫਿਰ ਉਹਨਾਂ ਨੂੰ, ਕੋਈ ਨਹੀਂ, ਦਵਾਈ ਲਿਆਉਣ ਜਾ ਕੇ।
ਫਿਰ ਦਵਾਈ ਲਿਆਣੇ ਆ। ਠੀਕ ਠੀਕ ਹੈ। ਚੱਲ ਇਹ ਵਧੀਆ ਹੋ ਗਿਆ, ਲਖਬੀਰ ਮੈਨੂੰ ਕਹਿ ਗਿਆ ਕਿ ਮੰਮੀ ਨੂੰ ਪੁੱਛ ਲਾ ਕਿ ਕਿੱਦਣ ਆਈਏ, ਜਿੱਦਣ ਸਾਰੇ ਜਣੇ ਘਰ ਆ। ਮੰਮੀ ਨੂੰ ਫੋਨ ਲਾਉਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਤੁਸੀਂ ਸੁਣਾਓ ਕੀ ਹਾਲ ਚਾਲ? ਹੋਰ ਵਧੀਆ? ਹੋਰ ਘਰ ਪਰਿਵਾਰ ਸਭ ਠੀਕ ਠਾਕ ਨੇ? ਭਾਬੀ ਹੁਣੀ? ਚੱਲ ਵਧੀਆ ਹੀ ਚਾਹੀਦਾ। ਤੁਸੀਂ ਸੁਣਾਓ ਆਪਣੀ ਸਿਹਤ ਕਿਵੇਂ?
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਵੀ ਮੰਮੀ ਵਧੀਆ, ਠੀਕ ਠਾਕ। ਹਾਂਜੀ ਮੰਮੀ, ਉਹ ਨਾ ਤੁਹਾਨੂੰ ਪਤਾ ਮੌਸਮ ਚੇਂਜ ਹੋਣ ਡਿਆ, ਉਹਦੇ ਕਰਕੇ ਨਾ ਥੋੜਾ ਜਿਹਾ ਗਲਾ ਬੈਠਾ ਸੀ, ਬਾਕੀ ਠੀਕ ਆ। ਹਾਂ, ਮੈਨੂੰ ਕਹਿੰਦੇ ਸੀ, ਕਹਿੰਦੇ ਸੀ ਦਵਾਈ ਲੈਣ ਚੱਲੀਏ, ਤੇ ਮੈਂ ਕਹਿੰਦੀ ਸੀ ਕੋਈ ਨਹੀਂ, ਸ਼ਾਮ ਨੂੰ ਚੱਲਦੇ ਆ। ਤੇ ਫਿਰ ਮੈਂ ਇਹਨਾਂ ਨਾਲ ਅੱਧੀ ਗੱਲ ਕੀਤੀ ਸੀ, ਮੈਂ ਕਿਹਾ ਮੰਮੀ ਕਹਿੰਦੇ ਸੀ ਕਿ ਮੈਨੂੰ ਆਣ ਕੇ ਮਿਲ ਜਾ, ਮੰਮੀ ਦਾ ਨਾ ਜੀ ਜਿਹਾ ਨਹੀਂ ਲੱਗਣ ਦਿਆ, ਤੇ ਕਹਿੰਦੇ ਸੀ ਤੂੰ ਮੰਮੀ ਨੂੰ ਫੋਨ ਕਰਕੇ ਪੁੱਛ ਲੈ ਕਿੱਦਣ ਆਈਏ। ਅੱਛਾ ਅੱਛਾ, ਝੋਨਾ ਵਗੈਰਾ ਵੱਢ ਲਿਆ ਹੈ। ਠੀਕ ਆ, ਚੱਲ ਫਿਰ ਮੰਮੀ ਆਪਾਂ ਦੋ ਦਿਨਾਂ ਤੱਕ ਆਉਂਦੇ ਆ। ਆਹੋ, ਨਹੀਂ ਮੰਮੀ, ਰਾਤ ਲਈ ਲਖਬੀਰ ਤੇ ਮੈਨੂੰ ਕਹਿੰਦੇ ਨੇ, ਪਰ ਮੈਨੂੰ ਇਹ ਆ ਇਹਨਾਂ ਦਾ ਦਫ਼ਤਰ ਦਾ ਕੰਮ ਵੀ ਆ, ਨਾਲੇ ਨਾ ਫੇਰ ਆਵਾਂਗੇ ਰਾਤ ਵਾਸਤੇ, ਹੁਣ ਨਾ ਸਾਹ ਦਿਹਾੜੀ ਆ ਜਾਈਏ। ਇੱਦਾਂ ਨਾ ਪਹਿਲੀ ਵਾਰ ਆਉਣਾ, ਇੱਦਾਂ ਚੰਗੇ ਨਹੀਂ ਲੱਗੀਦਾ ਕਿ ਆ ਪਹਿਲੇ ਦਿਨ ਹੀ ਦੋ ਦੋ ਰਾਤਾਂ ਰਹਿ ਲਈਏ। ਆਹੋ, ਨਾਲੇ ਨਾ ਜਦੋਂ ਇਹਨਾਂ ਦਾ ਕੰਮ ਨਾ ਥੋੜ੍ਹੀਆਂ ਛੁੱਟੀਆਂ ਹੋਣਗੀਆਂ ਨਾ ਦੋ ਤਿੰਨ, ਫੇਰ ਆਵਾਂਗੇ। ਤੇ ਫੇਰ ਨਾ ਗੱਲ ਸੁਣੋ ਮੰਮੀ ਮੇਰੀ, ਤੁਸੀਂ ਤੁਸੀਂ ਤੇ ਮੈਨੂੰ ਕਹਿੰਦੇ ਹੋ ਕਿ ਦੋ ਤਿੰਨ ਦਿਨ ਰਹਿ ਜਾ ਹਨਾ, ਤੁਹਾਨੂੰ ਭਾਬੀ ਦਾ ਪਤਾ ਨਹੀਂ ਹੈਗਾ ਕਿਹੜੇ ਮੂੰਹ ਨਾਲ ਬੋਲਦੀ ਹੈ। ਕੁਵਾਰੇ ਹੁੰਦੇ ਤੇ ਮੈਨੂੰ ਟਿਕਣ ਨਹੀਂ ਦਿੰਦੀ, ਹੁਣ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਥੋੜ੍ਹਾ ਦੱਸਣਾ ਕਿ ਇਹਦਾ ਕਿੱਦਾਂ ਦਾ ਸੁਭਾਅ ਹੈ। ਹੋਰ ਇਹਨੇ ਨਾ ਲਖਬੀਰ ਸਾਹਿਬ ਨੇ ਕੋਈ ਗੱਲ ਕਰਤੀ ਤੇ ਫੇਰ ਮੈਂ ਤਾਂ ਕਰਕੇ ਇਹਨਾਂ ਦੇ ਨਾਲ ਨਹੀਂ ਉਹ ਰਹਿਣਾ। ਮੈਂ ਨਾ ਫੇਰ ਆਵਾਂਗੀ ਇਕੱਲੀ, ਫੇਰ ਆਵਾਂਗੀ। ਕੀ ਪਤਾ ਇਹਨੇ ਕਿਹੜੀ ਗੱਲ ਕਿੱਥੇ ਕਰ ਜਾਣੀ ਹੈ, ਜਿਹੜੀ ਗੱਲ ਦਾ ਸਿਰ ਮੂੰਹ ਵੀ ਨਹੀਂ ਹੋਣਾ, ਇਹਨੇ ਉਹ ਵੀ ਗੱਲ ਕਰਨੀ ਹੈ। ਤੇ ਹੋਰ ਤੇ ਹੋਰ ਕੀ ਪਤਾ ਰੋਟੀ ਪਾਣੀ ਚੰਗਾ ਬਣਾਵੇ ਜਾਂ ਨਾ ਬਣਾਵੇ। ਹੁਣ ਇਹਨੂੰ ਨਾ ਇੱਕ ਗੱਲ ਸਮਝਾ ਦਿਓ ਕਿ ਜਵਾਈ ਭਾਈ ਆਣਾ ਤੇ ਵਧੀਆ ਕਰਕੇ ਰੋਟੀ ਪਾਣੀ ਖਵਾਵੇ। ਆਹੋ, ਵੀਰ ਜੀ ਨੂੰ ਕਿਹਾ ਤੁਸੀਂ ਕਿ ਰਮਨ ਕਹਿੰਦੀ ਸੀ ਆਉਣ ਵੱਲੋਂ। ਆਹੋ ਆਹੋ ਮੰਮੀ, ਉਹ ਇੱਥੇ ਓਦਾਂ ਮੈਨੂੰ ਦੀਪ ਕਹਿੰਦੇ ਆ, ਉਹ ਸਾਡਾ ਫਿਰ ਸੱਸਾਂ ਨੂੰਹਾਂ ਦਾ ਨਾਮ ਸੇਮ ਸੇਮ ਹੋ ਗਿਆ ਨਾ। ਹਾਂਜੀ, ਤੁਸੀਂ ਤੇ ਚਲੋ ਰਮਨ ਹੀ ਕਹਿਣਾ ਨਾ, ਹਾਂ ਤੇ ਦੀਪ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਮੰਮੀ ਆਪਾਂ ਨਾ ਜਿੱਦਣ ਫੇਰਾ ਪਾਉਣਾ ਨਾ ਤੇ ਕੱਪੜਾ ਲੀੜਾ ਬਣਾ ਲਿਓ। ਆਹੋ, ਇਹਨਾਂ ਦੇ ਰਿਵਾਜ ਹੈਗਾ, ਜਦੋਂ ਪਹਿਲੀ ਵਾਰ ਆਵੇ ਨਾ ਜਵਾਈ ਤੇ ਕੱਪੜਾ ਲੀੜਾ ਦਿੰਦੇ ਆ। ਮੇਰਾ ਸੂਟ ਤੇ ਇਹਨਾਂ ਦਾ ਤੇ ਸੱਸ ਦਾ ਸੂਟ ਬਣਾ ਦਿਓ ਤੇ ਨਾਲ ਸਹੁਰੇ ਦੀ ਪੱਗ ਲਾ ਦਿਓ। ਹਾਂ ਠੀਕ ਆ ਮੰਮੀ। ਬਾਕੀ ਨਹੀਂ, ਮੈਂ ਤੁਹਾਨੂੰ ਨਾ ਦੱਸ ਦੂੰਗੀ ਸਵੇਰੇ ਆਉਣਾ ਕਿ ਸ਼ਾਮੀ ਆਉਣਾ, ਇਹ ਮੈਂ ਟਾਈਮ ਇਹਨਾਂ ਕੋਲ ਪੁੱਛ ਕੇ ਦੱਸਾਂਗੀ। ਇਹ ਤੇ ਬਸ ਮੈਨੂੰ ਇੰਨਾ ਕਹਿ ਕੇ ਗਏ ਆ ਕਿ ਤੂੰ ਮੰਮੀ ਨੂੰ ਫੋਨ ਕਰਕੇ ਪੁੱਛ ਲੈ ਕਿ ਕਿੱਦਣ ਆਈਏ। ਦੋ ਦਿਨ ਤੱਕ ਆ ਜਾਂਦੇ ਆ, ਠੀਕ ਆ। ਸ਼ਾਇਦ ਮੇਰੀ ਸੱਸ ਵੀ ਨਾਲ ਆਵੇ। ਆਹੋ, ਜੇ ਮੰਮੀ ਨੂੰ ਕੋਈ ਕੰਮ ਹੋਇਆ ਫਿਰ ਮੰਮੀ ਭਾਵੇਂ ਘਰ ਰਹਿ ਲੈਣ, ਡੈਡੀ ਤੇ ਨਹੀਂ ਆਉਂਦੇ, ਤੁਹਾਨੂੰ ਪਤਾ ਇੱਥੇ ਕਿੰਨਾ ਨਵੇਰਾ ਵੀ ਹੈਗਾ, ਸਾਰਾ ਕੁਛ ਹੀ ਹੈ, ਤਾਂ ਕਰਕੇ। ਠੀਕ ਆ, ਚਲੋ ਠੀਕ ਆ ਮੰਮੀ, ਆਪਣਾ ਨਾ ਧਿਆਨ ਰੱਖਿਓ ਤੁਸੀਂ, ਤੇ ਫਿਰ ਮੈਂ ਤੁਹਾਨੂੰ ਦੁਬਾਰਾ ਫੋਨ ਕਰਕੇ ਦੱਸੂਗੀ ਕਿੱਦਣ ਆਉਣਾ। ਚੱਲ ਚੰਗਾ ਮੰਮੀ। ਚਲ ਮੰਮੀ ਨੇ ਤਾਂ ਕਹਿ ਤਾ ਜਦੋਂ ਮਰਜ਼ੀ ਆਓ, ਦੋ ਕੁ ਦਿਨਾਂ ਤੱਕ ਜਾਂਦੇ ਆ, ਨਾਲੇ ਗਲਾ ਸੈੱਟ ਹੋ ਜਾਊਗਾ, ਪਕੌੜੇ ਵੀ ਤੇ ਖਾਣੇ ਆ ਭਾਬੀ ਦੇ ਹੱਥ ਦੇ।